SAD production ਨੇ ਆਪਣੀ ਆਉਣ ਵਾਲੀ ਫਿਲਮ ਸਾਵੀ-ਇਕ ਅਨੋਖੀ ਦੁਲਹਨ ਦੇ ਨਾਲ ਸਿਨੇਮਾ ਜਗਤ 'ਚ ਹਲਚਲ ਮਚਾਉਣ ਦੀ ਸ਼ੁਰੂਆਤ ਕਰ ਦਿੱਤੀ ਹੈ। ਫਿਲਮ ਦਾ ਸੰਗੀਤ ਰਿਲੀਜ਼ ਕੀਤਾ ਗਿਆ ਹੈ। ਇਸ ਮੌਕੇ ਇਸ ਫਿਲਮ ਦੀ ਟੀਮ ਨਾਲ Spokesman ਦੇ ਸੰਵਾਦਦਾਤਾ ਦੀ ਗੱਲਬਾਤ ਹੋਈ ਹੈ, ਜਿਸ ਦੇ ਕੁਝ ਅੰਸ਼ ਪੇਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਨਿਰਦੇਸ਼ਕ ਰਾਜੀਵ ਕੁਮਾਰ ਨੂੰ ਪੁੱਛਦੇ ਹਾਂ ਫਿਲਮ ਬਾਰੇ।
ਬੇਸਿਕਲੀ ਫਿਲਮ ਬਣਾਉਣ ਦਾ ਮਕਸਦ ਇਹ ਹੈ ਕਿ ਸਾਡੇ ਸਮਾਜ ਦੇ ਵਿੱਚ ਔਰਤਾਂ ਦਾ ਜਿਹੜਾ ਰੁਤਬਾ ਹੈਗਾ, ਉਹ ਇੰਨੀ ਮਿਹਨਤ ਕਰਦੀਆਂ ਨੇ, ਇੰਨੀਆਂ ਕੁਰਬਾਨੀਆਂ ਦਿੰਦੀਆਂ ਨੇ, ਪਰ ਸਮਾਜ ਨੇ ਹਾਲੇ ਤੱਕ ਉਹਨਾਂ ਨੂੰ ਰੁਤਬਾ ਨਹੀਂ ਦਿੱਤਾ ਅਤੇ ਉਹਨਾਂ ਦੀ ਐਕਸਪਲਾਈਟੇਸ਼ਨ, ਉਹਨਾਂ ਦਾ ਸ਼ੋਸ਼ਣ ਅਲੱਗ-ਅਲੱਗ ਰੂਪਾਂ 'ਚ ਹਾਲੇ ਵੀ ਹੋਈ ਜਾ ਰਿਹਾ। ਅਤੇ ਅਸੀਂ ਇਹਦੇ ਬਾਰੇ ਇੱਕ ਵਾਰੀ ਸਮਾਜ ਨੂੰ ਰਿਮਾਈਂਡਰ ਦੇਣਾ ਚਾਹੁੰਦੇ ਸੀ, ਯਾਦ ਕਰਾਉਣਾ ਚਾਹੁੰਦੇ ਸੀ। ਤਾਂ ਇਸ ਲਈ ਅਸੀਂ ਇੱਕ ਅਜਿਹੀ ਕਹਾਣੀ ਲਈ ਜਿਹਦੇ 'ਚ ਔਰਤ ਦਾ ਸ਼ੋਸ਼ਣ ਹੋ ਰਿਹਾ, ਭਾਵੇਂ ਅਲੱਗ ਰੂਪ 'ਚ ਹੋ ਰਿਹਾ। ਇਹ ਜਿਹੜੀ ਕਹਾਣੀ ਹੈ ਸਾਵੀ, ਇਹ ਅੰਮ੍ਰਿਤਸਰ ਦੇ ਨਾਟਕਕਾਰ ਨੇ ਜਗਦੀਸ਼ ਸਚਦੇਵਾ ਜੀ, ਉਹਨਾਂ ਦਾ ਇੱਕ ਨਾਟਕ ਹੈ ਸਾਵੀ, ਉਹਦੇ 'ਤੇ ਬੇਸਡ ਹੈ। ਅਤੇ ਇਹਦੀ ਲਾਈਨ ਇਹ ਹੈਗੀ ਹੈ ਕਿ ਗੁੱਜਰ ਕਮਿਊਨਿਟੀ ਵਿੱਚ ਅਤੇ ਹੋਰ ਬਹੁਤ ਸਾਰੀਆਂ ਕਮਿਊਨਿਟੀਆਂ ਦੇ ਵਿੱਚ ਔਰਤਾਂ ਦੀ ਅਦਲਾ ਬਦਲੀ ਹੁੰਦੀ ਹੈ ਮੈਰਿਜ ਕਹਿ ਲਓ ਜਾਂ ਨਿਕਾਹ ਦੇ ਨਾਮ ਦੇ ਉੱਤੇ। ਅਤੇ ਇਸ ਫਿਲਮ ਦੇ ਵਿੱਚ ਵੀ ਇੱਕ ਅਠਾਰਾਂ ਸਾਲ ਦੀ ਲੜਕੀ ਦੀ ਮੈਰਿਜ ਚਾਰ ਸਾਲ ਦੇ ਬੱਚੇ ਨਾਲ ਜ਼ਬਰਦਸਤੀ ਕਰ ਦਿੱਤੀ ਜਾਂਦੀ ਹੈ, ਕਿਉਂਕਿ ਮਰਦਾਂ ਦਾ ਉਹ 'ਚ ਆਪਣਾ ਇੰਟਰਸਟ ਹੈ, ਅਤੇ ਉਹ ਕਿਸ ਤਰੀਕੇ ਨਾਲ ਜੱਦੋ ਜਹਿਦ ਕਰਦੀ ਹੈ, ਇਸ ਫਿਲਮ ਵਿੱਚ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਫਿਲਮ ਨੌ ਜੂਨ ਨੂੰ ਰਿਲੀਜ਼ ਹੋ ਰਹੀ ਹੈ ਅਤੇ ਖਾਸ ਤੌਰ 'ਤੇ ਜਿਹੜਾ ਇਹਦਾ ਮਿਊਜ਼ਿਕ ਆ ਉਹ ਬਹੁਤ ਹੀ ਅਲੱਗ ਅਸੀਂ ਬਣਵਾਇਆ। ਬਾਬਾ ਬੁੱਲ੍ਹੇ ਸ਼ਾਹ ਜੀ ਦੇ ਕਲਾਮ ਨੇ ਜਿਹੜੇ ਅਸੀਂ ਇਸ ਫਿਲਮ ਦੇ ਵਿੱਚ ਰਿਕਾਰਡ ਕੀਤੇ ਨੇ, ਅਤੇ ਹਿੰਦੀ ਫਿਲਮ ਇੰਡਸਟਰੀ ਦੇ ਬਹੁਤ ਜਾਣੇ ਪਛਾਣੇ ਜਿਹੜੇ ਸਿੰਗਰਸ ਨੇ, ਜਿਵੇਂ ਰੇਖਾ ਭਾਰਦਵਾਜ ਜੀ, ਸੋਨਾ ਮਹਾਪਾਤਰਾ, ਪਾਕਿਸਤਾਨ ਦੇ ਸਿੰਗਰ ਜਾਵੇਦ ਬਸ਼ੀਰ, ਸੁਨਿਧੀ ਚੌਹਾਨ, ਹਾਰਡ ਕੌਰ, ਸ਼ਾਲਮਲੀ, ਨੀਤੀ ਮੋਹਨ, ਇਹਨਾਂ ਸਾਰਿਆਂ ਨੇ ਗਾਇਆ। ਅਤੇ ਖਾਸ ਤੌਰ 'ਤੇ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਅਸੀਂ ਸਾਇਦਾ ਬੇਗਮ ਜੀ, ਜਿਹੜੇ ਪੰਜਾਬੀ ਦੇ ਇਸ ਵੇਲੇ ਦੇ ਸਭ ਤੋਂ ਵਧੀਆ ਫੀਮੇਲ ਸੂਫੀ ਸਿੰਗਰ ਨੇ, ਉਹਨਾਂ ਨੂੰ ਇੰਟਰੋਡਿਊਸ ਕੀਤਾ। ਉਹਨਾਂ ਨੇ ਵੀ ਸਾਡੇ ਲਈ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਇੱਕ ਕਲਾਮ ਗਾਇਆ ਹੈ।
ਤੇ ਹੁਣ ਗੱਲ ਕਰਦੇ ਹਾਂ ਫਿਲਮ ਦੇ ਨਿਰਮਾਤਾ ਭਾਨੂ ਸ਼ਰਮਾ ਦੇ ਨਾਲ।
हाँ, फिल्म का आइडिया बेसिकली राजीव जी जो हैं वो पुराने फ्रेंड हैं, तो मेरा तो कोई इस, इस लाइन से कोई लेना देना था नहीं। तो ऐसे ही एक दिन हम कहीं बैठे थे दिल्ली में, तो ऐसी ही बात चल पड़ी, ऐसी ऐसी उन्होंने मुझे स्टोरी सुनाई, तो मुझे उसी टाइम क्लिक करी। उस टाइम तो मुझे पता नहीं था कि क्या सिनेमा क्या होता है क्या नहीं होता, तो मुझे पता नहीं बहुत ज़्यादा हिट करी ये फिल्म अंदर और स्टोरी बहुत हिट करी। तो मैंने तभी डिसाइड कर लिया, मैंने इनको कहा हम फिल्म बनाएंगे इस पर। बस फिर बहुत कुछ फिल्म बनाने जब लगे तो बड़ी दिक्कतें आई, बड़ा कुछ हुआ, क्योंकि लोकेशंस रियल शूट करनी थी और ऐसी ऐसी लोकेशंस थी कि जहाँ पे मतलब पहुँचना ही इतना मुश्किल हो जाता था। लेकिन फिर भी सारी चीज़ें मैनेज करी, सब कुछ करा।
फिर हम जब हम फिल्म बना चुके थे या मतलब बीच में ही थे, तो लोगों ने कहा कि यार ये तो आर्ट टाइप फिल्म बनी है, ये है वो है। फिर हमने इसको नर्चर किया कि कि हम इसको ऑडियंस तक कैसे पहुंचाएंगे। फिर उसके बाद हमने इसके अंदर और चीज़ें डाली, तो ताकि इसको थोड़ा सा हमने टच वैसा दिया कि लोग इसको देख के मतलब एक तो सब्जेक्ट भी इंजॉय करें और फिल्म भी इंजॉय करें।
ਲਓ ਜੀ, ਹੁਣ ਗੱਲ ਕਰਨ ਦਾ ਸਮਾਂ ਹੈ ਫਿਲਮ ਦੀ ਜਾਨ, ਫਿਲਮ ਦੀ ਨਾਇਕਾ ਜਸਪਿੰਦਰ ਚੀਮਾ ਦੇ ਨਾਲ।
This is ਸਾਵੀ। ਬਿਲਕੁਲ ਜੀ, ਮੈਂ ਹੀ ਹਾਂ ਤੇ ਆ ਜਿਹੜਾ ਨਾਲ ਜਵਾਕ ਹੈ ਜੀ, ਇਹ ਬੱਚਾ ਨਹੀਂ ਹੈ ਜੀ, ਇਹ ਮੇਰਾ ਘਰ ਵਾਲਾ ਬਣਾ- ਬਣਾਇਆ ਗਿਆ ਫਿਲਮ 'ਚ। ਸੋ ਮੈਂ ਤਾਂ ਹੱਸ ਕੇ ਕਹਿ ਰਹੀ ਹਾਂ, ਤੁਸੀਂ ਦੇਖੋਗੇ ਤੁਹਾਨੂੰ ਹਾਸਾ ਆਏਗਾ ਡੈਫੀਨੇਟਲੀ, ਬਟ ਇਹ ਬਹੁਤ ਦਰਦ ਵਾਲੀ ਗੱਲ ਹੈ ਕਿ ਇੱਕ ਵੀਹ ਬਾਈ ਸਾਲ ਦੀ ਲੜਕੀ ਦਾ ਵਿਆਹ ਇੱਕ ਚਾਰ ਸਾਲ ਦੇ ਬੱਚੇ ਨਾਲ ਕੀਤਾ ਜਾਂਦਾ। ਸੋ ਇਹ ਸੱਚਾਈ ਹੈ ਜੀ। ਸੋ ਇਹ ਸੱਚਾਈ ਫਿਲਮ ਦੇ ਵਿੱਚ ਦੱਸੀ ਗਈ ਹੈ। ਸਾਵੀ ਫਿਲਮ ਆ ਰਹੀ ਹੈ, ਗੁੱਜਰ ਕਮਿਊਨਿਟੀ ਦੇ ਉੱਪਰ ਬੇਸਡ ਹੈ। ਸੋ ਇਹ ਫਿਲਮ ਦੇ ਵਿੱਚ ਸਾਵੀ ਨੂੰ ਕੀ ਕੀ ਫੇਸ ਕਰਨਾ ਪੈਂਦਾ, ਉਹਦਾ ਇੰਨੇ ਛੋਟੇ ਬੱਚੇ ਦੇ ਨਾਲ ਵਿਆਹ ਹੋ ਜਾਣਾ, ਫਿਰ ਉਹ ਬੱਚੇ ਨੂੰ ਮਤਲਬ ਆਪਣੇ ਹਸਬੈਂਡ ਨੂੰ ਪਾਲਦੀ ਹੈ। ਸੋ ਬਹੁਤ ਡਿਫਰੈਂਟ ਸਟੋਰੀ ਹੈ ਜੀ, ਬਹੁਤ ਡਿਫਰੈਂਟ ਸਿਨੇਮਾ, ਜ਼ਰੂਰ ਦੇਖਿਓ, ਨੌ ਜੂਨ ਨੂੰ ਆ ਰਹੀ ਹੈ। ਸੋ ਕਹਿ ਲਓ ਕਿ ਫਿਲਮ ਨੇ ਮੈਨੂੰ ਬਹੁਤ ਕੁਝ ਦਿੱਤਾ, ਮੈਨੂੰ ਇੱਕ ਐਸਾ ਅਹਿਸਾਸ ਦਿੱਤਾ ਕਿ ਔਰਤ ਦੇ ਨਾਲ ਕਿੰਨਾ ਕੁਝ ਹੋ ਰਿਹਾ। ਮੈਂ ਜਿਸ ਲਾਈਫ 'ਚ ਜੀ ਰਹੀ ਸੀ, ਮੈਨੂੰ ਤਾਂ ਲੱਗਦਾ ਸੀ ਬਹੁਤ ਸੋਹਣੀ ਲਾਈਫ ਹੈ ਕੁੜੀਆਂ ਦੀ, ਵਧੀਆ ਪਰਿਵਾਰ ਮਿਲਿਆ ਹੋਇਆ, ਬਟ ਆਪਣੇ ਤੋਂ ਇਲਾਵਾ ਜਦੋਂ ਅਸੀਂ ਆਪਣੇ ਤੋਂ ਜ਼ਿਆਦਾ ਦੁਖੀ, ਆਪਣੇ ਤੋਂ ਮਤਲਬ ਕਹਿ ਲਓ ਕਿ ਜੋ ਅਸੀਂ ਹਾਂ ਉਹ ਨਹੀਂ, ਅਲੱਗ ਬੰਦੇ ਨੂੰ ਦੇਖਦੇ ਹਾਂ, ਤਾਂ ਫਿਰ ਪਤਾ ਲੱਗਦਾ ਕਿ ਸਾਡੀ ਤਾਂ ਔਕਾਤ ਹੀ ਕੁਛ ਨਹੀਂ, ਅਸੀਂ ਤਾਂ ਕੁਛ ਦੇਖਿਆ ਹੀ ਨਹੀਂ। ਦਰਦ ਕੀ ਹੁੰਦਾ ਉਹ ਸਾਵੀ ਨੇ ਦੇਖਿਆ, ਪੀੜ ਕੀ ਹੁੰਦੀ ਹੈ ਉਹ ਸਾਵੀ ਨੇ ਦੇਖੀ ਹੈ। ਅਤੇ ਜਦੋਂ ਇੱਕ ਘਰ ਵਾਲੀ ਆਪਣੇ ਘਰ ਵਾਲੇ ਨੂੰ ਮਿਲਣ ਜਾਂਦੀ ਹੈ, ਸਾਹਮਣੇ ਇੱਕ ਛੋਟਾ ਬੱਚਾ ਚਾਰ ਸਾਲ ਦਾ ਉਹਦੀ ਗੋਦੀ 'ਚ ਬੈਠਾ, ਤੁਸੀਂ ਸੋਚ ਸਕਦੇ ਹੋ ਕਿੰਨੀ ਭਿਆਨਕ ਅਤੇ ਕਿੰਨੀ ਦਰਦ ਵਾਲੀ ਸਿਚੁਏਸ਼ਨ ਹੋਏਗੀ। ਸੋ ਇਹੀ ਸਾਰਾ ਕੁਛ ਹੈ ਜੀ ਸਾਵੀ ਵਿੱਚ, ਜ਼ਰੂਰ ਦੇਖਿਓ, ਨੌ ਜੂਨ ਨੂੰ ਆ ਰਹੀ ਹੈ ਫਿਲਮ ਸਾਵੀ।
ਵਾਹ, ਕਮਾਲ! ਉਮੀਦ ਕਰਦੇ ਹਾਂ ਕਿ ਫਿਲਮ ਜਿਸ ਤਰ੍ਹਾਂ ਫਿਲਮ ਮੇਲਿਆਂ 'ਚ ਆਪਣਾ ਨਾਮਣਾ ਖੱਟ ਚੁੱਕੀ ਹੈ, ਉਸੇ ਤਰ੍ਹਾਂ ਪੰਜਾਬ 'ਚ ਵੀ ਇਸ ਨੂੰ ਹੁੰਗਾਰਾ ਮਿਲੇਗਾ। ਪੰਜਾਬੀ ਫਿਲਮਾਂ ਦੇ ਖੇਤਰ 'ਚ ਇੱਕ ਹੋਰ ਨਵਾਂ ਨਾਂ ਜੁੜਨ ਵਾਲਾ ਹੈ, ਸਾਵੀ-ਇਕ ਅਨੋਖੀ ਦੁਲਹਨ, ਜਿਸ ਦਾ ਨਿਰਦੇਸ਼ਨ ਨਾਬਰ ਫੇਮ ਰਾਜੀਵ ਕੁਮਾਰ ਨੇ ਦਿੱਤਾ ਹੈ। ਇਸ ਫਿਲਮ ਦਾ ਸੰਗੀਤ ਰਵੀ ਸ਼ੀਨ ਨੇ ਦਿੱਤਾ ਹੈ ਤੇ ਫਿਲਮ 'ਚ ਕੁੱਲ ਸੱਤ ਗਾਣੇ ਨੇ, ਜਿਨ੍ਹਾਂ ਨੂੰ ਆਪਣੀ ਆਵਾਜ਼ ਦਿੱਤੀ ਹੈ ਸੁਨਿਧੀ ਚੌਹਾਨ, ਹਾਰਡ ਕੌਰ, ਨੀਤੀ ਮੋਹਨ, ਸ਼ਾਲਮਲੀ ਖੋਲਗੜੇ, ਸੋਨਾ ਮਹਾਪਾਤਰਾ, ਸਾਇਦਾ ਬੇਗਮ, ਹਰਪ੍ਰੀਤ ਸਿੰਘ, ਰੇਖਾ ਭਾਰਦਵਾਜ ਤੇ ਜਾਵੇਦ ਬਸ਼ੀਰ ਨੇ। ਇਸ ਫਿਲਮ ਤੇ ਇਸ ਦੇ ਸੰਗੀਤ ਬਾਰੇ ਸਾਡੇ ਸੰਵਾਦਦਾਤਾ ਨੇ ਇਸ ਫਿਲਮ ਦੀ ਗਾਇਕਾ ਸਾਇਦਾ ਬੇਗਮ ਨਾਲ ਗੱਲਬਾਤ ਕੀਤੀ। ਵੇਖਦੇ ਹਾਂ ਇਸ ਗੱਲਬਾਤ ਦੇ ਕੁਝ ਅੰਸ਼।
ਜਾਣ ਭਾਵੇਂ ਨਾ ਜਾਣ ਵੇ, ਵੇਹੜੇ ਆ ਵੜ ਮੇਰੇ। ਜਾਣ ਭਾਵੇਂ ਨਾ ਜਾਣ ਵੇ, ਵੇਹੜੇ ਆ ਵੜ ਮੇਰੇ। ਮੈਂ ਤੇਰੇ ਕੁਰਬਾਨ ਵੇ, ਵੇਹੜੇ ਆ ਵੜ ਮੇਰੇ।
ਮਾਪੇ ਛੋੜ ਲੱਗੀ ਲੜ ਤੇਰੇ ਸ਼ਾਹ ਇਨਾਇਤ ਓ ਸਾਈਂ ਮੇਰੇ, ਸ਼ਾਹ ਇਨਾਇਤ ਸਾਈਂ ਮੇਰੇ। ਲੱਗੀਆਂ ਦੀ ਲੱਜ ਪਾਲ ਵੇ, ਵੇੜੇ ਆਵੜ ਮੇਰੇ, ਜਾਣ ਭਾਵੇਂ ਨਾ ਜਾਣ ਵੇ, ਵੇੜੇ ਆਵੜ ਮੇਰੇ।
ਵਾਹ, ਕਿਆ ਕਮਾਲ ਦੀ ਆਵਾਜ਼ ਹੈ ਇਹਨਾਂ ਦੀ, ਰੂਹ ਤੱਕ ਜਾਣ ਵਾਲੀ। ਸੋ ਇਹ ਸੀ Spokesman ਟੀਵੀ ਦੀ ਖਾਸ ਪੇਸ਼ਕਸ਼। ਤੁਸੀਂ ਵੇਖਦੇ ਰਹੋ Spokesman ਟੀਵੀ।